ਅੰਮ੍ਰਿਤਸਰ ਵਿੱਚ ਇੱਕ ਨਕਲੀ ਦੇਸੀ ਘਿਓ ਬਣਾਉਣ ਵਾਲੀ ਫੈਕਟਰੀ ਤੇ ਸਿਹਤ ਵਿਭਾਗ ਤੇ ਪੁਲਿਸ ਦੀ ਟੀਮ ਦੇ ਵੱਲੋਂ ਸਾਂਝੀ ਰੇਡ ਮਾਰੀ ਗਈ। ਇਹ ਫੈਕਟਰੀ ਜੀਕੇ ਫੂਡ ਨਾਂ ਹੇਠਾਂ ਚੱਲਦੀ ਪਈ ਸੀ। ਵਨਸਪਤੀ, ਰਿਫਾਈਨਡ ਤੇ ਕੈਮੀਕਲ ਮਿਲਾ ਕੇ ਨਕਲੀ ਦੇਸੀ ਘਿਓ ਤਿਆਰ ਕੀਤਾ ਜਾ ਰਿਹਾ ਸੀ। ਫੂਡ ਸਪਲਾਈ ਵਿਭਾਗ ਦੇ ਅਧਿਕਾਰੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਇਹ ਘਿਓ ਗੁਰਦੁਆਰਾ ਸਾਹਿਬਾਂ ਦੇ ਨੇੜੇ ਪਵਿੱਤਰ ਥਾਵਾਂ ਤੇ ਖੁੱਲ੍ਹੇਆਮ ਵੇਚਿਆ ਜਾ ਰਿਹਾ ਸੀ। ਇੰਸਪੈਕਟਰ ਹਰਸਿਮਰਤਪ੍ਰੀਤ ਕੌਰ ਨੇ ਆਖਿਆ ਕਿ ਕਾਫੀ ਸਮੇਂ ਤੋਂ ਇਸ ਫੈਕਟਰੀ ਤੇ ਨਜ਼ਰ ਰੱਖੀ ਹੋਈ ਸੀ ਤੇ ਸਿਹਤ ਵਿਭਾਗ ਦੇ ਨਾਲ ਮਿਲ ਕੇ ਰੇਡ ਕਰਕੇ ਇੱਥੇ ਵੱਡੀ ਮਾਤਰਾ ਦੇ ਵਿੱਚ ਨਕਲੀ ਦੇਸੀ ਘਿਓ ਬਰਾਮਦ ਕੀਤਾ ਗਿਆ ਹੈ। ਇੱਕ ਕਾਰੀਗਰ ਨੂੰ ਮੌਕੇ ਤੇ ਹੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਫੈਕਟਰੀ ਮਾਲਕ ਮੌਕੇ ਤੋਂ ਫਰਾਰ ਹੋ ਗਿਆ। ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਤੇ ਮਾਲਕ ਦੀ ਗ੍ਰਿਫਤਾਰੀ ਦੇ ਲਈ ਕਾਰਵਾਈ ਜਾਰੀ ਹੈ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਪੰਜਾਬ ਸਰਕਾਰ ਦਾ ਜਿਹੜਾ ਹੈ ਅਡਲਟ੍ਰੇਸ਼ਨ ਦੇ ਉੱਤੇ ਜ਼ੀਰੋ ਟੋਲਰੈਂਸ ਹੈ, ਉਹ ਇਸ ਦੇ ਮੁਤੱਲਕ ਸਾਨੂੰ ਜਿਹੜਾ ਸਿਹਤ ਮੰਤਰੀ ਪੰਜਾਬ ਔਰ ਕਮਿਸ਼ਨਰ ਫੂਡ ਸੇਫਟੀ ਪੰਜਾਬ ਜੀ ਵੱਲੋਂ ਵੀ ਸਖਤ ਹਦਾਇਤਾਂ ਹੈ ਕਿ ਅਸੀਂ ਜਿਹੜਾ ਹੈ ਅਡਲਟ੍ਰੇਸ਼ਨ ਬਿਲਕੁਲ ਬਰਦਾਸ਼ਤ ਨਹੀਂ ਕਰਨਾ। ਸੋ ਇਸ ਦੀ ਲੜੀ ਤਹਿਤ ਅੱਜ ਅਸੀਂ ਜਿਹੜਾ ਹੈ ਸਿਹਤ ਵਿਭਾਗ ਦੇ ਫੂਡ ਸੇਫਟੀ ਵਿੰਗ ਔਰ ਪੁਲਿਸ ਵਿਭਾਗ ਦੀ ਜਿਹੜੀ ਹੈ ਸਾਂਝੀ ਅ, ਕਾਰਵਾਈ ਕਰਦੇ ਹੋਏ ਅਸੀਂ ਇੱਥੇ ਇੱਕ ਜੀਕੇ ਫੂਡ ਟ੍ਰੇਡਿੰਗ ਕੰਪਨੀ ਹੈ, ਜਿਸ ਦਾ ਕਿ ਮਾਲਕ ਜਿਹੜਾ ਬਿਕਰਮਜੀਤ ਸਿੰਘ son of I think Balwinder Singh ਹੈ, ਔਰ ਇੱਥੇ ਅ, ਉਹ ਆਪਣਾ ਅ, ਜਿਹੜਾ ਹੈ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਘਿਓ ਦਾ ਰੂਪ ਰੂਪ ਦੇ ਕੇ ਵੱਖ-ਵੱਖ ਜਿਹੜੀਆਂ ਹੈ ਅ, ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ ਔਰ ਮਾਰਕੀਟ 'ਚ ਵੀ ਵੇਚ ਰਿਹਾ ਹੋਏਗਾ ਆਬਵੀਅਸਲੀ ਹੈ। ਸੋ ਅੱਜ ਅ, ਸਾਡੇ ਜਿਹੜੇ ਫੂਡ ਸੇਫਟੀ ਆਫੀਸਰਸ ਨੇ ਔਰ ਅ, ਸਾਡੇ ਜਿਹੜੇ ਫੂਡ ਸੇਫਟੀ ਵਿੰਗ ਦੇ ਸਾਰੇ ਮੁਲਾਜ਼ਮ ਨੇ ਔਰ ਪੁਲਿਸ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਕੰਸਰਨਡ ਥਾਣੇ ਚਾਟੀਵਿੰਡ ਦੇ, ਉਹਨਾਂ ਵੱਲੋਂ ਜਿਹੜਾ ਹੈ ਇਸ ਨੂੰ ਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਜਿਹੜੇ ਇਹਦੇ ਸੈਂਪਲਸ ਨੇ, ਚਾਰ ਸੈਂਪਲਸ ਅਸੀਂ ਲੈ ਰਹੇ ਹਾਂ। ਇੱਕ ਇਹਨੇ ਪੰਦਰਾਂ ਕਿਲੋ ਦੇ ਟੀਨ ਦੇ ਵਿੱਚ ਘਿਓ ਭਰਿਆ ਹੋਇਆ ਸੀ, ਉਹ ਲਿਆ ਹੈ। ਇੱਕ ਇਹਦੇ ਕੋਲ ਅ, ਅੱਧਾ ਅੱਧਾ ਕਿਲੋ ਜਾਂ ਕਿਲੋ ਕਿਲੋ ਦੇ ਘਿਓ ਦੇ ਪੀਸ ਸੀ ਔਰ ਅ, ਅ, ਜਿਹੜਾ ਸਾਡੇ ਕੋਲੋਂ ਜਿਹੜਾ ਟੀਨਸ ਸੀਗਾ, ਪੰਦਰਾਂ ਕਿਲੋ ਦੇ ਟੀਨ ਸੀ, ਉਹਦਾ ਟੋਟਲ ਦੋ ਸੌ ਪੱਚੀ ਕਿਲੋ ਬਣਿਆ ਹੈ ਔਰ ਜਿਹੜਾ ਪੈਕਿੰਗ ਦੇ ਵਿੱਚ ਸੀ, ਡਿਫਰੈਂਟ ਡਿਫਰੈਂਟ ਪੈਕਿੰਗ ਜਿਸ ਤਰ੍ਹਾਂ ਅੱਧਾ ਕਿਲੋ ਕਿਲੋ ਦੀ, ਉਹ ਜਿਹੜਾ ਸਾਡੇ ਕੋਲੋਂ ਇੱਕ ਸੌ ਤਰਤਾਲੀ। ਸੋ ਟੋਟਲ ਸਾਡੇ ਕੋਲ ਤਿੰਨ ਸੌ ਅਠਾਹਠ ਕਿਲੋ ਜਿਹੜਾ ਹੈ ਇਹਦੇ ਕੋਲ ਬਣਿਆ ਹੋਇਆ ਘੀ ਬਰਾਮਦ ਹੋਇਆ। ਇਸ ਤੋਂ ਇਲਾਵਾ ਸਾਡੇ ਕੋਲੋਂ ਅਜੇ ਉਹ ਕਾਊਂਟਿੰਗ ਚੱਲ ਰਹੀ ਹੈ, ਜਿਹੜੇ ਬਨਸਪਤੀ ਔਰ ਰਿਫਾਈਨਡ ਦੇ ਟੀਨ ਸੀ ਉਹ ਲਗਭਗ ਸੌ ਦੇ ਕਰੀਬ ਉਹ ਵੀ ਹੈ ਟੀਨ, ਸੋ ਡੇਢ ਕੁ ਕੁਇੰਟਲ ਉਹ ਵੀ ਹੈ।
ਜੋ ਸਪਲਾਈ ਚੱਲ ਗਈ ਹੋਗੀ, ਉੱਥੇ ਵੀ ਇਹ ਕੰਮ?
ਉੱਥੇ ਉੱਥੇ ਅਸੀਂ ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਇਮੀਡੀਏਟ ਇਫੈਕਟ ਤੋਂ ਉੱਥੇ ਜਿ- ਜਿੱਥੇ ਜਿੱਥੇ ਵੀ ਇਹ ਕਾਨ੍ਹਾ ਜੀ ਘਿਓ ਹੈ, ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਤੋਂ ਰੀਕਾਲ ਕਰਾਂਗੇ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ ਹੈ, ਇਮੀਡੀਏਟ ਇਫੈਕਟ ਤੋਂ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਤਾਂ ਉਸ ਤੇ ਵੀ ਜਿਹੜਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਇਹ ਗੋਦਾਮ ਸੀਲ ਕੀਤਾ ਜਾ ਰਿਹਾ ਜੀ?
ਇਹ ਸਾਰੇ ਦਾ ਸਾਰਾ ਗੋਦਾਮ ਟੋਟਲ ਅਸੀਂ ਸੀਲ ਕਰ ਰਹੇ ਹਾਂ। ਜਿੰਨਾ ਪ੍ਰੋਡਕਟ ਹੈ, ਅਸੀਂ ਜਿੰਨਾ ਵੀ ਇਹਦਾ ਘਿਓ ਸੀ, ਉਹਨੂੰ ਸੀਜ਼ ਕਰਕੇ ਅਸੀਂ ਪੁਲਿਸ ਦੀ ਕਸਟਡੀ 'ਚ ਦੇ ਰਹੇ ਹਾਂ।
ਹਰਸਿਮਰ, ਐਸਐਚਓ ਚਾਟੀਵਿੰਡ।
ਅੱਜ ਤੱਕ ਕੀ ਮਾਮਲਾ ਆਇਆ ਤੇ ਕਿੱਥੋਂ, ਕਿਹੜੇ ਇਲਾਕੇ ਦਾ ਹੈ?
ਜੀ, ਇਹ ਗਰਵਾਲੀ ਦੇ ਏਰੀਆ ਵਿੱਚ ਨਕਲੀ ਘਿਓ ਬਣਾਉਣ ਦੀ ਫੈਕਟਰੀ ਰਿਕਵਰ ਕੀਤੀ ਗਈ ਅੱਜ, ਜਿੱਥੇ ਕਿ ਕਾਫੀ ਬਲਕ 'ਚ ਅ, ਨਕਲੀ ਘਿਓ ਬਣਾਇਆ ਜਾ ਰਿਹਾ ਸੀ, ਜਿਸ ਨੂੰ ਰਿਫਾਈਨਡ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ 'ਚ ਅਮਾਉਂਟ ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ ਅਮਾਉਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ 'ਚ ਨਕਲੀ ਘਿਓ ਅੰਦਰ ਬਰਾਮਦ ਹੋਇਆ।
ਕਿੰਨੇ ਦਿਨਾਂ ਤੋਂ ਟੈਪ ਲੱਗਿਆ ਹੋਇਆ?
ਜੀ, ਇਹ ਚੱਲ ਰਿਹਾ ਸੀ ਸਾਡਾ ਤਿੰਨ ਚਾਰ ਦਿਨਾਂ ਤੋਂ ਟੈਪ ਟਰੈਪ ਚੱਲ ਰਿਹਾ ਸੀਗਾ ਤੇ ਅਸੀਂ ਪੂਰੀ ਰੇਕੀ ਕਰਕੇ ਅੱਜ ਮਤਲਬ ਰੇਡ ਕੀਤੀ ਹੈ, ਜੁਆਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲਿਆਂ ਨੂੰ ਬੁਲਾ ਕੇ, ਤੇ ਜਿਹਦੇ 'ਚ ਅਸੀਂ ਸਕਸੈਸਫੁਲ ਹੋਏ ਹਾਂ ਅੱਜ।
ਕਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ?
ਅਹ ਇਹਦੇ 'ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇੱਕ ਹੀ ਵਰਕਰ ਹੀ ਸਾਨੂੰ ਇੱਥੋਂ ਮਤਲਬ ਅਰੈਸਟ ਕੀਤਾ ਗਿਆ ਆ ਤੇ ਬਾਕੀ ਜੋ ਓਨਰ ਆ, ਉਹ ਤਫਤੀਸ਼ ਦਾ ਪਾਰਟ ਆ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਬਾਰੇ ਅ, ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਜਦੋਂ ਤੁਹਾਡੇ ਵੱਲੋਂ ਛਾਪੇਮਾਰੀ ਕੀਤੀ ਗਈ, ਨੌਜਵਾਨਾਂ ਨੂੰ ਭੱਜਣ ਦੀ ਕੋਸ਼ਿਸ਼ ਕੀਤੀ?
ਜੀ ਬਿਲਕੁਲ ਜੀ, ਉਹ ਭੱਜਿਆ ਆ, ਉਹਨੂੰ ਭੱਜ ਕੇ ਹੀ ਫੜਿਆ ਗਿਆ ਆ ਸਾਡੇ ਮਤਲਬ ਸਟਾਫ ਵੱਲੋਂ।
ਇਹ ਗੁਰੂ ਘਰਾਂ ਦੇ ਵਿੱਚ ਵੀ ਦੇਸੀ ਘਿਓ ਜਾ ਰਿਹਾ ਸੀ, ਨਕਲੀ ਲੋਕ ਹੋ ਗਏ?
ਹਾਂਜੀ ਬਿਲਕੁਲ ਜੀ, ਇਹ ਬੇਸਿਕਲੀ ਗੁਰੂ ਘਰਾਂ ਦੇ ਅੰਦਰ ਹੀ ਜਾ ਰਿਹਾ ਸੀਗਾ, ਜਿਵੇਂ ਸ਼ਹੀਦਾਂ ਸਾਹਿਬ ਜਾਂ ਆਪਣੇ ਸ਼੍ਰੀ ਦਰਬਾਰ ਸਾਹਿਬ, ਤੇ ਇਹ- ਇਹ ਫੂਡ ਸਪਲਾਈ ਵਾਲਿਆਂ ਨੇ ਨਾ ਪਹਿਲਾਂ ਵੀ ਇਹਦਾ ਸੈਂਪਲ ਲਿੱਤਾ ਜਾ ਚੁੱਕਾ ਹੈ ਤੇ ਜੋ ਫੈਕਟਰੀ ਸੀ ਜਿੱਥੇ ਚੱਲ ਰਿਹਾ ਸੀ, ਇਹ ਬਣਾਉਣ ਦਾ ਧੰਦਾ ਚੱਲ ਰਿਹਾ ਸੀ, ਉਹ ਅੱਜ ਆਪਾਂ ਨੂੰ ਅਹ, ਹੋ ਗਈ ਹੈ, ਰਿਕਵਰ ਹੋ ਗਈ ਹੈ।
ਕਿੰਨੀ ਘਰ ਸੀਲ ਕਰ ਦਿੱਤਾ ਗਿਆ ਹੁਣ?
ਜੀ ਬਿਲਕੁਲ, ਫੂਡ ਸਪਲਾਈ ਵਾਲੇ ਇਹਨੂੰ ਸੀਲ ਕਰਨਗੇ ਤੇ ਅਸੀਂ ਆਪਣੀ ਜੋ ਆਪਣਾ ਲੀਗਲ ਐਕਸ਼ਨ ਹੈ, ਅਸੀਂ immediately F I R register ਕਰ ਰਹੇ ਹਾਂ।
ਕਿੰਨੇ ਲੀਟਰ ਘਿਓ ਫੜਾ ਗਿਆ, ਕੋਈ ਅੰਦਾਜ਼ਾ ਹੈ?
ਅਹ, ਕਾਫੀ ਜੀ ਕੁਇੰਟਲਸ ਸੀ ਘਿਓ ਘਿਓ ਆ, ਜਿਹਦੀ ਐਗਜ਼ੈਕਟ ਫਿਗਰ ਤੁਹਾਨੂੰ ਜਲਦੀ ਤੋਂ ਜਲਦੀ ਦੱਸ ਦਿੱਤੀ ਜਾਵੇ।
ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਫੈਕਟਰੀ ਕਿੰਨੀ ਦੇਰ?
ਜੀ, ਇਹ ਤਸਦੀਕ ਕਰ ਰਹੇ ਆ, ਕਰ ਲੈਂਦੇ ਆ, ਤਸਦੀਕ ਕਰ ਰਹੇ ਆ, ਤਫਤੀਸ਼ ਦਾ ਪਾਰਟ ਆ ਤੇ ਫਿਲਹਾਲ ਆਪਾਂ ਰੇਡ ਕੀਤੀ ਹੈ ਕੰਡਕਟ ਤੇ ਜਲਦੀ ਤੋਂ ਜਲਦੀ ਦੱਸ ਦਿੰਦੇ ਆ ਵੀ ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਇਹਦੇ ਚ ਕੌਣ ਕੌਣ ਇਨਵੋਲਵ ਆ।